ਪਾਠ ਚੌਥਾ, ਸ਼ਬਦ ਬੋਧ। ਸ਼ਬਦ ਅੱਖਰਾਂ, ਲਗਾਂ ਅਤੇ ਲਗਾਂ ਅੱਖਰਾਂ ਦੇ ਸੁਮੇਲ ਤੋਂ ਸ਼ਬਦ ਬਣਦਾ ਹੈ। ਅੱਖਰਾਂ ਦਾ ਉਹ ਇਕੱਠ ਜਿਸ ਦਾ ਕੋਈ ਅਰਥ ਹੋਵੇ, ਸ਼ਬਦ ਕਹਾਉਂਦਾ ਹੈ। ਸ਼ਬਦ ਅੱਖਰਾਂ, ਲਗਾਂ ਅਤੇ ਲਗਾਂ ਅੱਖਰਾਂ ਦੀ ਸਹੀ ਵਰਤੋਂ ਕਰਨ ਨਾਲ ਬਣਦਾ ਹੈ। ਸ਼ਬਦ ਛੋਟਾ ਵੀ ਹੋ ਸਕਦਾ ਹੈ ਅਤੇ ਵੱਡਾ ਵੀ। ਕੋਈ ਸ਼ਬਦ ਇੱਕ ਅੱਖਰ ਦਾ ਹੁੰਦਾ ਹੈ ਅਤੇ ਕਈ ਸ਼ਬਦ 6-7 ਅੱਖਰਾਂ ਦੇ ਵੀ ਹੁੰਦੇ ਹਨ, ਜਿਵੇਂ ਮਾਂ, ਨਾਂ, ਹੀ, ਤੇ, ਨੇ, ਵਰਤੋਂ, ਅੰਮ੍ਰਿਤਸਰ ਆਦਿ। ਸ਼ਬਦ ਅਰਥ ਭਰਪੂਰ ਹੋਣਾ ਚਾਹੀਦਾ ਹੈ ਤੇ ਇਸ ਦਾ ਕੋਈ ਨਾ ਕੋਈ ਅਰਥ ਜ਼ਰੂਰ ਹੋਵੇ। ਸ਼ਬਦ ਬੋਧ। ਸ਼ਬਦ ਬੋਧ ਵਿਆਕਰਨ ਦੀ ਇੱਕ ਇਕਾਈ ਹੈ। ਇਸ ਵਿੱਚ ਸ਼ਬਦ ਰਚਨਾ, ਸ਼ਬਦ ਵੰਡ ਅਤੇ ਸ਼ਬਦ ਰੂਪਾਂਤਰ ਆਦਿ ਦੇ ਨਿਯਮਾਂ ਦਾ ਗਿਆਨ ਹੁੰਦਾ ਹੈ। ਸ਼ਬਦ ਦੀਆਂ ਕਿਸਮਾਂ: ਸਾਰਥਕ ਸ਼ਬਦ, ਨਿਰਾਰਥਕ ਸ਼ਬਦ। ਸਾਰਥਕ ਸ਼ਬਦ। ਸਾਰਥਕ ਸ਼ਬਦਾਂ ਦਾ ਕੋਈ ਨਾ ਕੋਈ ਅਰਥ ਜ਼ਰੂਰ ਹੁੰਦਾ ਹੈ। ਇਹ ਅਰਥ ਭਰਪੂਰ ਹੁੰਦੇ ਹਨ, ਜਿਵੇਂ ਮੇਮਣਾ, ਬਲਬ, ਕੁਰਸੀ, ਕੁੜੀ, ਮੰਗਤਾ, ਪਾਣੀ, ਕੱਪੜੇ ਆਦਿ। ਨਿਰਾਰਥਕ ਸ਼ਬਦ। ਨਿਰਾਰਥਕ ਸ਼ਬਦਾਂ ਤੋਂ ਭਾਵ ਹੈ ਉਹ ਸ਼ਬਦ ਜਿਸ ਦਾ ਕੋਈ ਅਰਥ ਨਾ ਹੋਵੇ। ਇਹਨਾਂ ਦੀ ਵਰਤੋਂ ਇਕੱਲੇ ਰੂਪ ਵਿੱਚ ਨਹੀਂ ਹੁੰਦੀ, ਸਗੋਂ ਸਾਰਥਕ ਸ਼ਬਦਾਂ ਦੇ ਨਾਲ ਹੀ ਹੁੰਦੀ ਹੈ, ਜਿਵੇਂ ਕੰਬਲ ਕੁੰਬਲ, ਰਾਤ ਰੂਤ, ਚੰਗਾ ਚੁੰਗਾ, ਥੋੜ੍ਹਾ ਥੂੜਾ ਆਦਿ। ਇਹਨਾਂ ਵਿੱਚੋਂ ਕੁੰਬਲ, ਰੂਤ, ਚੁੰਗਾ, ਥੂੜਾ ਨਿਰਾਰਥਕ ਸ਼ਬਦ ਹਨ। ਇਹ ਸ਼ਬਦ ਸਾਡੀ ਬੋਲਚਾਲ ਨੂੰ ਪ੍ਰਭਾਵਸ਼ਾਲੀ ਬਣਾਉਂਦੇ ਹਨ। ਸਾਰਥਕ ਸ਼ਬਦਾਂ ਦੀਆਂ ਕਿਸਮਾਂ। ਵਿਆਕਰਨਕ ਭੂਮਿਕਾ ਦੇ ਆਧਾਰ 'ਤੇ ਸ਼ਬਦ 8 ਪ੍ਰਕਾਰ ਦੇ ਹਨ: ਨਾਂਵ, ਪੜਨਾਂਵ, ਕਿਰਿਆ, ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਯੋਜਕ, ਸੰਬੰਧਕ, ਵਿਸਮਿਕ। ਨਾਂਵ। ਜਿਹੜੇ ਸ਼ਬਦ ਕਿਸੇ ਸਥਾਨ, ਜੀਵ, ਵਿਅਕਤੀ, ਗੁਣ, ਭਾਵ ਆਦਿ ਦਾ ਬੋਧ ਕਰਾਉਣ, ਉਹਨਾਂ ਨੂੰ ਨਾਂਵ ਕਹਿੰਦੇ ਹਨ, ਜਿਵੇਂ ਪੰਜਾਬ, ਗੰਗਾ, ਕੁਰਸੀ, ਗਲਾਸ ਆਦਿ। ਪੜਨਾਂਵ। ਕਿਸੇ ਨਾਂਵ ਦੀ ਥਾਂ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਪੜਨਾਂਵ ਕਹਿੰਦੇ ਹਨ, ਜਿਵੇਂ ਮੈਂ, ਅਸੀਂ, ਤੁਸੀਂ, ਉਹ, ਆਪ ਆਦਿ। ਵਿਸ਼ੇਸ਼ਣ। ਕਿਸੇ ਨਾਂਵ ਜਾਂ ਪੜਨਾਂਵ ਸ਼ਬਦ ਨਾਲ ਆ ਕੇ ਉਸ ਦੀ ਵਿਸ਼ੇਸ਼ਤਾ ਦੱਸਣ ਵਾਲੇ ਸ਼ਬਦ ਨੂੰ ਵਿਸ਼ੇਸ਼ਣ ਕਿਹਾ ਜਾਂਦਾ ਹੈ। ਉਦਾਹਰਣ ਵਜੋਂ ਸੋਹਣਾ ਮੁੰਡਾ, ਨਵੀਂ ਪੁਸਤਕ, ਚੌਥਾ ਹਿੱਸਾ, ਬਹੁਤਾ ਪਾਣੀ। ਇਹਨਾਂ ਉਦਾਹਰਣਾਂ ਵਿੱਚ ਸੋਹਣਾ, ਨਵੀਂ, ਚੌਥਾ, ਬਹੁਤਾ ਵਿਸ਼ੇਸ਼ਣ ਸ਼ਬਦ ਹਨ। ਕਿਰਿਆ। ਕਿਸੇ ਕੰਮ ਦਾ ਕਰਨ, ਹੋਣ ਆਦਿ ਨੂੰ ਕਾਲ ਸਹਿਤ ਪ੍ਰਗਟ ਕਰਨ ਵਾਲੇ ਸ਼ਬਦਾਂ ਨੂੰ ਕਿਰਿਆ ਕਹਿੰਦੇ ਹਨ, ਜਿਵੇਂ ਉਹ ਜਾਂਦੀ, ਮੈਂ ਖੇਡਦਾ ਹਾਂ। ਇਹਨਾਂ ਵਾਕਾਂ ਵਿੱਚ ਜਾਂਦੀ ਅਤੇ ਖੇਡਦਾ ਕਿਰਿਆ ਰੂਪ ਹਨ। ਕਿਰਿਆ ਵਿਸ਼ੇਸ਼ਣ। ਕਿਰਿਆ ਦਾ ਸਮਾਂ, ਢੰਗ, ਸਥਾਨ, ਹਾਲਤ ਆਦਿ ਦੱਸ ਕੇ ਉਸ ਨੂੰ ਆਮ ਤੋਂ ਖਾਸ ਬਣਾਉਣ ਵਾਲੇ ਸ਼ਬਦਾਂ ਨੂੰ ਕਿਰਿਆ ਵਿਸ਼ੇਸ਼ਣ ਕਹਿੰਦੇ ਹਨ, ਜਿਵੇਂ ਹੌਲੀ ਖੁੱਲ੍ਹ, ਥੋੜ੍ਹਾ ਖਾਓ ਆਦਿ।
ਸੰਬੰਧਕ। ਜਿਹੜੇ ਸ਼ਬਦ ਨਾਂਵ, ਪੜਨਾਂਵ ਜਾਂ ਵਿਸ਼ੇਸ਼ਣ ਦੇ ਨਾਲ ਆ ਕੇ ਉਹਨਾਂ ਦਾ ਸੰਬੰਧ ਵਾਕ ਦੇ ਹੋਰਨਾਂ ਸ਼ਬਦਾਂ ਨਾਲ ਪ੍ਰਗਟ ਕਰਦੇ ਹਨ, ਉਹਨਾਂ ਨੂੰ ਸੰਬੰਧਕ ਕਹਿੰਦੇ ਹਨ। ਜਿਵੇਂ ਅੰਕਿਤ ਨੇ ਹਲਵੇ ਨੂੰ ਚਮਚੇ ਨਾਲ ਖਾਧਾ। ਇਸ ਵਾਕ ਵਿੱਚ ਨੇ, ਨੂੰ, ਨਾਲ ਸੰਬੰਧਕ ਹਨ। ਯੋਜਕ। ਯੋਜਕ ਤੋਂ ਭਾਵ ਹੈ ਜੋੜਨ ਵਾਲਾ, ਅਰਥਾਤ ਵਾਕ ਵਿੱਚ ਜਿਹੜਾ ਸ਼ਬਦ ਦੋ ਸ਼ਬਦਾਂ, ਵਾਕਾਂ, ਵਾਕੰਸ਼ਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰਦਾ ਹੈ, ਉਹਨਾਂ ਨੂੰ ਯੋਜਕ ਕਹਿੰਦੇ ਹਨ। ਜਿਵੇਂ ਅਤੇ, ਇਹ, ਕਿਉਂਕਿ, ਤਾਂ, ਤਾਂ ਜੋ ਆਦਿ। ਵਿਸਮਿਕ। ਕਿਸੇ ਨੂੰ ਬੁਲਾਉਣ ਲਈ ਖੁਸ਼ੀ, ਗਮੀ, ਹੈਰਾਨੀ, ਡਰ, ਪ੍ਰਸ਼ੰਸਾ ਆਦਿ ਦੇ ਭਾਵਾਂ ਨੂੰ ਪ੍ਰਗਟ ਕਰਨ ਲਈ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਵਿਸਮਿਕ ਕਹਿੰਦੇ ਹਨ। ਇਹਨਾਂ ਸ਼ਬਦਾਂ ਨਾਲ ਵਿਸਮਿਕ ਚਿੰਨ੍ਹ ਲਗਾਇਆ ਜਾਂਦਾ ਹੈ, ਜਿਵੇਂ ਕਾਸ਼, ਹਾਏ, ਧੰਨ ਭਾਗ, ਹੇ ਰਾਮ ਆਦਿ। ਸ਼ਬਦ ਰੂਪਾਂਤਰਨ। ਸ਼ਬਦ ਰੂਪਾਂਤਰਨ ਦੀ ਪਰਿਭਾਸ਼ਾ: ਉਤਪੰਨ ਸ਼ਬਦਾਂ ਦੀ ਇੱਕ ਵੰਨਗੀ ਸ਼ਬਦ ਰੂਪਾਂਤਰਨ ਹੈ। ਸ਼ਬਦਾਂ ਦੇ ਇੱਕ ਰੂਪ ਤੋਂ ਦੂਸਰੇ ਰੂਪ ਵਿੱਚ ਬਦਲਣ ਨੂੰ ਸ਼ਬਦ ਰੂਪਾਂਤਰਨ ਆਖਦੇ ਹਨ। ਰੂਪਾਂਤਰਨ ਅਨੁਸਾਰ ਸ਼ਬਦਾਂ ਦੇ ਤਿੰਨ ਭਾਗ ਹਨ: ਸੰਗਿਆ, ਕਿਰਿਆ, ਅਵਿਆ। ਸੰਗਿਆ। ਜਿਨ੍ਹਾਂ ਸ਼ਬਦਾਂ ਦਾ ਰੂਪ ਲਿੰਗ, ਵਚਨ, ਕਾਰਕ ਕਰਕੇ ਬਦਲੇ, ਨਾ ਕਿ ਕਾਲ ਕਰਕੇ, ਉਹਨਾਂ ਨੂੰ ਸੰਗਿਆ ਆਖਿਆ ਜਾਂਦਾ ਹੈ। ਜਿਵੇਂ ਨਾਂਵ, ਪੜਨਾਂਵ ਤੇ ਵਿਸ਼ੇਸ਼ਣ ਸੰਗਿਆ ਹਨ। ਕਿਰਿਆ। ਜਿਨ੍ਹਾਂ ਸ਼ਬਦਾਂ ਦਾ ਰੂਪ ਲਿੰਗ, ਵਚਨ ਅਤੇ ਕਾਲ ਕਰਕੇ ਬਦਲੇ, ਉਹਨਾਂ ਨੂੰ ਕਿਰਿਆ ਆਖਦੇ ਹਨ। ਅਵਿਆ। ਜਿਨ੍ਹਾਂ ਸ਼ਬਦਾਂ ਦਾ ਰੂਪ ਲਿੰਗ, ਵਚਨ, ਕਾਰਕ ਅਤੇ ਕਾਲ ਕਰਕੇ ਨਾ ਬਦਲੇ, ਉਹਨਾਂ ਨੂੰ ਅਵਿਆ ਆਖਦੇ।
ਆਓ ਦੁਹਰਾਈਏ। ਗੁਰਮੁਖੀ ਲਿਪੀ ਵਿੱਚ 10 ਲਗਾਂ ਹਨ। ਲਗਾਂ ਉਹ ਸਵਰ ਚਿੰਨ੍ਹ ਹੁੰਦੇ ਹਨ ਜਿਨ੍ਹਾਂ ਦੀ ਵਰਤੋਂ ਅੱਖਰਾਂ ਨਾਲ ਹੁੰਦੀ ਹੈ। ਲਗਾਂ ਊੜਾ, ਐੜਾ, ਈੜੀ ਤਿੰਨ ਸਵਰ ਚਿੰਨ੍ਹਾਂ ਤੋਂ ਬਣੀਆਂ ਹਨ। ਊੜੇ ਨਾਲ ਤਿੰਨ, ਐੜੇ ਨਾਲ ਚਾਰ ਤੇ ਈੜੀ ਨਾਲ ਤਿੰਨ ਲਗਾਂ ਲੱਗਦੀਆਂ ਹਨ। ਲਗਾਂ ਅੱਖਰ ਤਿੰਨ ਹਨ: ਬਿੰਦੀ, ਟਿੱਪੀ ਅਤੇ ਅੱਧਕ। ਬਿੰਦੀ 6 ਲਗਾਂ, ਟਿੱਪੀ 4 ਲਗਾਂ ਤੇ ਅੱਧਕ ਤਿੰਨ ਲਗਾਂ ਨਾਲ ਲੱਗਦੀ ਹੈ।